ਪਤਾ ਨਹੀਂ ਸਾਨੂੰ ਕੀ ਨਾ ਆਪਣਾ, ਅਸੀਂ ਤੇ ਆਏ ਹਾਂ, ਸਾਨੂੰ ਫੋਨ ਆਇਆ ਤੇ।
ਹਾਂਜੀ, ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ?
ਸਾਨੂੰ ਕੋਈ ਆਇਆ ਸੀ ਕੋਈ ਆਪਣਾ 6:30, 7 ਵਜੇ।
ਤੁਹਾਡੇ ਕੌਣ ਲੱਗਦੇ ਸੀ ਜਿਨ੍ਹਾਂ ਦੀ ਇਹ?
ਸਾਡੀ ਭਤੀਜੀ ਆ।
ਤੁਹਾਡੀ ਭਤੀਜੀ ਹੈ ਤੇ ਇਕੱਲੇ ਹੀ ਰਹਿੰਦੇ ਸੀ ਇਹ?
ਇਹ ਇਕੱਲੇ ਹੀ ਰਹਿੰਦੇ।
ਇਹਦੇ ਕੋਈ ਬੱਚੇ ਕੋਈ?
ਬੱਚਾ ਕੋਈ ਨਹੀਂ।
ਅੱਛਾ।
ਇਹਨਾਂ ਦਾ ਮੰਮੀ ਡੈਡੀ ਦਾ ਡੈਥ ਹੋ ਗਈ ਸੀ।
ਕੀ ਨਾਮ ਕੀ ਸੀ ਇਹਨਾਂ ਦਾ ਜੀ?
ਨਾਮ ਕੀ ਸੀ ਇਹਨਾਂ ਦਾ?
ਇਹਦਾ ਹਰਮੀਤ ਆਪਣਾ ਹਰਮਿੰਦਰ, ਇਹੋ ਜਿਹੇ ਨਾਮ ਗੋਟ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਰੋਜਰ। 45 ਕੁ ਸਾਲ ਦੀ।
44 ਕੁ ਸਾਲ ਦੀ।
ਤੇ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜੀ?
44 ਕੁ ਸਾਲ।
ਸਾਨੂੰ 7 ਕੁ ਵਜੇ ਆਇਆ, 7 ਵਜੇ।
ਇਕੱਲੇ ਰਹਿੰਦੇ ਸੀ ਜੀ?
ਇਹ ਇਕੱਲੇ ਹੀ ਰਹਿੰਦੇ।
ਕੋਈ ਕਾਰਨ ਪਤਾ ਲੱਗ ਸਕਿਆ ਕਿ ਕਿੱਦਾਂ ਕਤਲ ਹੋਇਆ?
ਦੇਖੋ ਜੀ, ਹੁਣ ਕੀ ਕਹਿ ਸਕਦੇ ਹਾਂ, ਇੱਥੇ ਆਪਣਾ ਸਮਾਨ ਦਾ ਭਰਿਆ ਪਿਆ ਸੀਗਾ, ਕਈ ਆਇਆ ਦਾਨ ਪੁੰਨ ਇਹਨੇ ਕਰਕੇ ਸਾਰੇ ਹੀ ਦੇ ਦਿੱਤਾ।
ਅੱਛਾ, ਸਾਰੇ।
ਸਾਰੇ ਦਾਨ ਪੁੰਨ ਕਰਕੇ ਦੇ ਦਿੱਤਾ। ਤੇ ਬੱਚੇ ਆਉਂਦੇ, ਉਹਨਾਂ ਨੂੰ ਟੌਫੀਆਂ ਟਾਫੀਆਂ ਲੈ ਕੇ ਦਿੰਦੇ ਕਿਸੇ ਨੂੰ ਕੁਝ। ਰਕਸ਼ੇ ਵਾਲੇ ਸੀ, ਇਹਨਾਂ ਨੂੰ ਦੋ ਰਕਸ਼ੇ ਲੈ ਕੇ ਦਿੱਤੇ, ਆਉਂਦੇ ਆ, ਉਹਨਾਂ ਨੂੰ ਚਾਹ ਚੂਹ ਪਿਆ ਕੇ ਤੇ ਦੇ ਦਿੰਦੇ।
ਰਾਸ਼ਨ ਪਾਣੀ ਜੋ ਲਿਆ ਜਾਂਦਾ।
ਦਾਨ ਬੜਾ ਕਰਦੇ ਸੀ। ਕੋਈ ਨਹੀਂ ਬੋਲ।
ਮਨਪ੍ਰੀਤ।
ਮਨਪ੍ਰੀਤ, ਤੇ ਕਿੰਨੇ ਕੁ ਵਜੇ ਦਾ ਹਾਦਸਾ ਜੀ ਇਹ ਜਿਹੜਾ ਹਾਦਸਾ ਹੈ?
ਮੈਨੂੰ ਨਹੀਂ ਪਤਾ, ਮੈਂ ਨਾ ਮੈਨੂੰ ਲੇਟ ਹੀ ਪਤਾ ਲੱਗਾ।
ਅੱਛਾ, ਇਹ ਮਹੱਲਾ ਕਿਹੜਾ ਵੱਜਦਾ ਜੀ?
ਗੋਬਿੰਦ ਨਗਰ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਵਸਨੀਕ ਹੋ ਜੀ?
ਗੋਬਿੰਦ।
ਹਾਂਜੀ, ਮੈਂ ਭੈਣ ਇਹਦੀ, ਚਾਚੇ ਦੀ ਕੁੜੀ,
ਅੱਛਾ ਜੀ।
ਅੱਛਾ, ਅੱਛਾ, ਤਾਏ ਦੀ ਕੁੜੀ, ਤੁਹਾਡੀ ਸਿਸਟਰ ਸੀ।
ਤਾਏ ਦੀ ਕੁੜੀ। ਹਾਂਜੀ, ਮੇਰੇ ਤੋਂ ਵੱਡੀ ਸੀ।
ਤੇ ਕੋਈ ਪਤਾ ਨਹੀਂ ਲੱਗਿਆ ਹਲੇ ਵੀ ਕੀ ਕਿੱਦਾਂ ਹੋਇਆ ਵੀ ਕਿ ਇਹਨਾਂ ਦਾ ਕੋਈ ਹਾਦਸਾ ਹੋਇਆ ਜਾਂ ਮਰਡਰ ਹੋਇਆ ਇਹਨਾਂ ਦਾ ਕੋਈ?
ਨਹੀਂ। ਇਹਨਾਂ ਨਹੀਂ ਪਤਾ।
ਪਤਾ ਨਹੀਂ ਲੱਗਿਆ। ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ ਪੁਲਿਸ ਜਦੋਂ ਆਈ ਹੈ?
ਪਤਾ ਨਹੀਂ, ਅਸੀਂ ਅੰਦਰ ਨਹੀਂ ਨਾ ਜਾਣ ਦਿੰਦੇ।
ਕਰਦੇ ਪਏ ਕਾਰਵਾਈ ਹੁਣ।
ਅੱਛਾ, ਜਾਣ ਦੇ।
ਮੇਰਾ ਨਾਮ ਪ੍ਰਭਜੀਤ ਸਿੰਘ ਆ ਜੀ, ਮੈਂ ਈਸਟ ਗੋਬਿੰਦ ਨਗਰ ਦਾ ਨਿਵਾਸੀ ਹਾਂ। ਅਤੇ ਤਕਰੀਬਨ 6:30 ਵਜੇ ਦੀ ਗੱਲ ਹੈ, ਇੱਥੋਂ ਲੰਘਣ ਡੇ ਅਤੇ ਰਸ਼ ਪਿਆ ਸੀ ਅਤੇ ਪਤਾ ਲੱਗਾ ਵੀ ਅੰਦਰ ਲੜਕੀ ਦਾ ਕਤਲ ਹੋ ਗਿਆ ਵਾ। ਅਤੇ ਉਹ ਵੇਖਿਆ ਮੁੜ ਕੇ ਫੋਨ 'ਤੇ, ਮੈਂ ਹੀ 112 'ਤੇ ਕਾਲ ਕੀਤੀ ਪੁਲਿਸ ਨੂੰ, ਫਿਰ ਉਹ ਆਏ ਆ ਪੁਲਿਸ ਵਾਲੇ। ਹੁਣ ਦੇਖਣ ਦੇ ਇਨਕੁਆਇਰੀ ਕਰ ਰਹੇ ਆ। ਲੜਕੀ ਜਿਹੜੀ ਥੋੜ੍ਹੀ ਮੈਂਟਲੀ ਅਪਸੈਟ ਸੀ ਕਹਿੰਦੇ, ਅਤੇ ਬਾਪ ਦੀ ਮਕਾਨ ਉਹਦਾ ਆਪਣਾ ਹੈ ਅਤੇ ਉਹ ਇਹੋ ਕੁਝ ਹੀ ਮਕਾਨ ਪਰ ਜਿਹੜੀ ਪੈਨਸ਼ਨ ਪੁਨਸ਼ਨ ਆਉਂਦੀ ਸੀ ਲੱਗੀ ਜਿਹੜੀ, ਉਹ ਲੋਕਾਂ ਨੂੰ ਦਾਨ ਦੂਨ ਕਰਦੀ ਸੀ, ਰਕਸ਼ੇ ਰੁਕਸ਼ੇ ਵਾਲਿਆਂ ਨੂੰ ਰੋਟੀ ਪਾਣੀ ਖਵਾ ਦਿਆ ਕਰਨਾ, ਬਸ ਇਹੋ ਕੁਝ ਹੀ। ਸ਼ਾਇਦ ਉਹੀ ਕੰਮ ਜਿਹੜਾ ਇਹਦੀ ਮੌਤ ਦਾ ਕਾਰਨ ਬਣਿਆ।
ਇਹਨਾਂ ਦੇ ਬੱਚੇ ਕੋਈ ਇਹਨਾਂ?
ਸਰ ਕਿੰਨੀ ਦੇਰ
ਕੋਈ ਬੱਚਾ ਨਹੀਂ, ਅਨਮੈਰਿਡ।
ਕਿੰਨੀ ਕੁ ਉਮਰ ਦੇ ਇਹਨਾਂ ਦੀ?
ਸਰ ਕਿੰਨੀ ਦੇਰ ਤੋਂ ਰਹਿ
ਉਮਰ 40 ਕੁ ਸਾਲ, 40 42 ਸਾਲ ਦੀ ਉਮਰ ਹੈ ਜੀ।
40।
ਤੁਹਾਨੂੰ ਸਰ ਕਿਸ ਤਰ੍ਹਾਂ ਪਤਾ ਲੱਗਾ ਜੀ ਇਸ ਬਾਰੇ?
ਜਦੋਂ ਲੰਘਣ ਡੇ ਦੁਨੀਆ ਅੰਦਰ, ਫਿਰ ਉਹ ਇੱਥੇ ਬੱਚਿਆਂ ਨੂੰ ਨਾ ਟੋਫੀਆਂ ਟਾਫੀਆਂ ਬੜੀਆਂ ਵੰਡਦੀ ਹੁੰਦੀ ਸੀ, ਟੋਫੀਆਂ ਬੱਚਿਆਂ ਨੂੰ ਖਵਾ ਦੇਣੀਆਂ। ਉਹ ਇੱਕ ਛੋਟੀ ਜਿਹੀ ਬੱਚੀ ਅੰਦਰ ਲੈਣ ਗਈ ਟੋਫੀਆਂ ਵੀ ਚੱਲ ਲੈ ਕੇ ਆਉਂਦੀ ਆ। ਉਹਨੇ ਜਦੋਂ ਅੰਦਰ ਖੂਨੋ ਖੂਨੀ ਹੋਇਆ ਵੇਖਿਆ ਤਾਂ ਆਣ ਕੇ ਇਹਨਾਂ ਨੇ RS bakery ਵਾਲੇ ਦੀ ਮੰਮੀ ਨੂੰ ਦੱਸਿਆ ਵੀ ਆਹ ਕੰਮ ਹੋਇਆ ਅੰਦਰ। ਤੇ ਫਿਰ
ਸਰ, ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਹੇ ਸੀ ਜੀ?
ਇਹ ਇੱਥੇ ਬੜੇ ਚਿਰ ਤੋਂ, ਸ਼ੁਰੂ ਤੋਂ ਹੀ ਇੱਥੇ ਰਹੇ ਜੀ।
ਕੀ ਨਾਮ ਸੀ ਜੀ ਇਹਨਾਂ ਦਾ?
ਕੁੜੀ ਦਾ ਨਾਂ ਹਰਪ੍ਰੀਤ ਕੌਰ ਰੋਜੀ, ਰੋਜੀ ਸੀ ਮੇਰੇ।
ਸਰ, ਇਹਨਾਂ ਦਾ ਕੋਈ ਅੱਗੇ ਪਿੱਛੇ ਪਰਿਵਾਰ ਮੈਂਬਰ ਜਾਂ ਕੋਈ ਨਾ?
ਚਾਚੇ ਤਾਏ ਪੁੱਤ ਭਰਾ ਹੈਗੇ ਨੇ, ਬਾਕੀ ਹੋਰ ਕੋਈ ਨਹੀਂ ਗਾ।
ਉਹ ਪਹੁੰਚੇ ਨੇ ਕੋਈ ਮੌਕੇ ਤੇ?
ਸਾਰੇ ਇੱਥੇ ਨੇ ਜੀ, ਇਹ ਇੱਥੇ ਖੜੇ ਹੋਣੇ ਆਓ ਖਲੋਤੇ ਸਾਰਾ ਪਰਿਵਾਰ ਉਹਨਾਂ ਦਾ।
ਅੱਛਾ ਜੀ।
ਆਹ ਜਿਹੜੇ ਉਹ ਚਾਚਾ ਜੀ ਜਿਹੜੇ ਗੇਟ ਬੰਦ ਕਰਨ ਡੇ ਉਹਨਾਂ ਦੇ ਕੋਲ।
ਤੇ ਕੋਈ ਸੀਸੀਟੀਵੀ ਤੋਂ ਕਿਸੇ ਤੇ ਕੋਈ ਪਤਾ ਲੱਗਾ?
ਕੋਈ ਨਹੀਂ ਇਹਨਾਂ ਦੀ, ਕੈਮਰਾ ਤੇ ਕੋਈ ਨਹੀਂ ਲੱਗਾ ਜੀ, ਨਾ ਕੋਈ ਇੱਥੇ ਕਵਰੇਜ 'ਚ ਆ ਰਿਹਾ ਕਿਸੇ 'ਚ।
ਤੇ ਕੀ ਲੱਗਦਾ ਤੁਹਾਨੂੰ ਵੀ ਕੋਈ ਕਤਲ ਕੁਤਲ ਹੋਇਆ ਜਾਂ ਕਿਵੇਂ?
ਹੋ ਸਕਦਾ ਜੀ, ਕੀ ਕਿਹਾ ਜਾ ਸਕਦਾ ਕੋਈ, ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਸਭ ਕੁਝ ਜਾਇਜ਼ ਆ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਅੱਜ ਦੀ?
ਇਹ ਕੋਈ 3:30 ਤੋਂ 5:30 ਦੇ ਵਿੱਚ ਵਿੱਚ ਇੱਦਾਂ ਕੰਮ ਹੋਇਆ, ਕਿਉਂਕਿ 3:30 ਵਜੇ ਇੱਥੋਂ ਆਂਦੀ ਅੰਦਰ ਵੇਖੀ ਆ ਤੇ ਮੁੜ ਕੇ 5:30 ਵਜੇ ਰੌਲਾ ਪੈ ਗਿਆ, 6 ਕੁ ਵਜੇ ਨਾਲ ਵੀ ਆਹ ਕੰਮ ਹੋ ਗਿਆ।
3:30 ਸਾਲ। ਹਾਂਜੀ।
ਉਹਦੇ ਵਿੱਚ ਵਿੱਚ ਹੀ ਆ ਜੋ ਕੁਛ ਹੋਇਆ।
ਇੱਥੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਹਰਪ੍ਰੀਤ ਕੌਰ ਹੈ ਇੱਥੇ, ਡਾਕਟਰ ਹਰਬੰਸ ਸਿੰਘ, ਉਹਦੀ ਜਿਹੜੀ ਹੈਗੀ ਹੈ ਇੱਥੇ ਡੈੱਡ ਬੋਡੀ ਪਈ ਹੈ। ਹੁਣ ਆ ਕੇ ਚੈੱਕ ਕੀਤਾ, ਉੱਥੇ ਮਤਲਬ ਉਹਦੇ ਧੌਣ 'ਚ ਜ਼ਖਮ ਦੇ ਹੈਗੇ ਨਿਸ਼ਾਨ ਤੇ ਬੋਡੀ ਪਈ ਹੈ। ਬਾਕੀ ਹੁਣ ਆਸੇ ਪਾਸੇ ਕਰ ਰਹੇ ਆ, ਮੌਕਾ ਮੁਲਾਹਜ਼ਾ ਕਰ ਰਹੇ ਆ, ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਲੱਗਦਾ ਵੀ ਇਹ ਮਰਡਰ ਹੋਇਆ ਜਾਂ ਕੋਈ?
ਨੈਚੁਰਲੀ ਜੀ ਮਰਡਰ ਹੈ। ਹਾਂਜੀ ਹਾਂਜੀ ਹਾਂਜੀ
ਮਰਡਰ ਹੈ ਜੀ। ਤੇ
ਸਰ, ਇਕੱਲੇ ਰਹਿੰਦੇ ਸੀ ਕੀ?
ਹਾਂਜੀ। ਪਿਛਲੇ ਸਮੇਂ ਤੋਂ ਇਹਦੇ ਮਾਤਰ ਜਿਹੜੇ ਫਾਦਰ ਤੇ ਮਦਰ ਜਿਹੜੇ, ਉਹਨਾਂ ਦੀ ਡੈਥ ਹੋ ਚੁੱਕੀ ਸੀ ਤੇ ਉਹਦੇ ਕਰਕੇ ਥੋੜ੍ਹਾ ਇਕੱਲੀ ਸੀ ਤੇ ਇੱਕ ਡਿਪਰੈਸ਼ਨ 'ਚ ਵੀ ਸੀ।
ਕਿੰਨੇ ਕੁ ਏਜ ਸੀ ਇਹਨਾਂ ਦੀ?
40 ਪਲੱਸ।
ਤੇ ਇਹਨਾਂ ਦਾ ਕੋਈ
ਸਰ, ਕਿਹੜਾ ਇਲਾਕਾ ਪੈਂਦਾ ਜੀ?
ਇਹ ਗੋਬਿੰਦ ਨਗਰ ਜੀ।
ਮੈਂ ਸਬ ਇੰਸਪੈਕਟਰ ਵਿਜੇ ਕੁਮਾਰ, ਥਾਣਾ ਬੀ ਡਿਵੀਜ਼ਨ ਤਾਇਨਾਤ ਆ ਜੀ। ਅੱਜ ਕਰੀਬ ਕੋਈ 7 ਵਜੇ ਦੀ ਗੱਲ ਆ, ਅਸੀਂ ਫੁੱਟ ਪੈਟਰੋਲਿੰਗ ਕਰ ਰਹੇ ਸੀ ਇਲੈਕਸ਼ਨ ਦੇ ਨੂੰ ਰਿਗਾਰਡਿੰਗ। ਬਾਲਾਤਰ ਅਫਸਰਾਂ ਦੇ ਹੁਕਮ ਮੁਤਾਬਕ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਮੰਦਰ ਵਾਲੇ ਗਲੀ ਜਿਹੜੀ ਪੈਂਦੀ ਆ, ਮੰਦਰ ਵਾਲਾ ਬਾਜ਼ਾਰ, ਉੱਥੇ ਕਿਸੇ ਲੇਡੀ ਦੀ ਡੈਥ ਹੋ ਗਈ ਆ। ਇੱਥੇ ਆਪਾਂ ਆਏ ਆ, ਦੇਖਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆ ਗਏ, ਵੈਸੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਕੀ ਕਾਰਨ ਕੀ ਰਿਹਾ, ਕੋਈ ਗੱਲ ਸਾਹਮਣੇ ਆਈ?
ਅਜੇ ਤੇ ਕੋਈ ਗੱਲ ਨਹੀਂ ਸਾਹਮਣੇ ਆਈ ਜੀ, ਚੱਲ ਰਿਹਾ ਪ੍ਰੋਸੈਸ ਜੀ। ਬਾਲਾਤਰ ਅਫਸਰ ਆਏ ਨੇ, ACP ਸਾਹਿਬ, ADCP ਸਾਹਿਬ ਆਏ ਨੇ। ਆਪਾਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਜੀ। ਚੈਕਿੰਗ ਦੌਰਾਨ ਜਿਹੜੀ ਵੀ ਗੱਲ ਸਾਹਮਣੇ ਆਈ, ਉਸ ਮੁਤਾਬਕ ਕਾਰਵਾਈ ਕਰਾਂਗੇ ਜੀ।
ਤੇ ਕੁੜੀ ਇਕੱਲੀ ਰਹਿੰਦੀ ਸੀ ਕਿਸੇ ਘਰ ਦੇ ਵਿੱਚ?
ਇਹ ਲੜਕੀ ਜਿਹੜੀ ਇਕੱਲੀ ਰਹਿੰਦੀ ਸੀ, ਪਤਾ ਲੱਗਾ ਵੀ ਆਪਣੇ ਚਾਚੇ, ਇਹਦੇ ਚਾਚੇ ਨੇ ਇਹਨੂੰ ਗੋਦ ਲਿਆ ਸੀ ਤੇ ਉਹਨਾਂ ਮੈਕਸੀਮਮ ਉਹਨਾਂ ਦੇ ਵੀ 10 ਸਾਲ ਤੋਂ ਡੈਥ ਹੋ ਗਈ ਹੈ। ਇਹ ਇਕੱਲੀ ਰਹਿੰਦੀ ਸੀ ਤੇ ਘਰ ਦੇ ਵਿੱਚ ਤੇ ਕੋਈ ਸਮਾਨ ਨਹੀਂ ਇਹਨੇ ਰੱਖਿਆ। ਲਗਭਗ ਪਤਾ ਲੱਗਾ ਗੁਆਂਢੀਆਂ ਤੋਂ ਕਿ ਇਹ ਹਰਿਮੰਦਰ ਸਾਹਿਬ ਜਾਂ ਸ਼ਹੀਦਾਂ ਸਾਹਿਬ ਨਾਈਟ ਸਟੇ ਕਰਦੀ ਸੀ ਤੇ ਇੱਥੇ ਕਦੀ ਕਦਾਈ ਆਉਂਦੀ ਸੀ ਤੇ ਜਿੰਨਾ ਵੀ ਇਹਨਾਂ ਨੂੰ ਪੈਨਸ਼ਨ ਮਿਲਦੀ ਸੀ ਤੇ ਇਹ ਗਰੀਬਾਂ ਨੂੰ, ਲੋਕਾਂ ਨੂੰ ਵੰਡ ਦਿੰਦੀ ਸੀ। ਈਵਨ then ਇਹਨੇ ਆਪਣਾ ਸਮਾਨ ਵੀ ਲੋਕਾਂ ਨੂੰ ਵੰਡ ਦਿੱਤਾ ਹੋਇਆ ਜੀ।
ਅੱਜ ਕਿਹਨਾਂ ਹਾਲਾਤਾਂ ਦੇ ਵਿੱਚ ਮਿਲੀ ਹੈ?
ਅੱਜ ਸ਼ੱਕੀ ਹਾਲਾਤਾਂ 'ਚ ਮਿਲ ਰਹੀ ਹੈ ਜੀ। ਦੇਖੋ ਜੀ, ਤਫਤੀਸ਼ ਚੱਲ ਰਹੀ ਹੈ ਜੀ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ ਕ੍ਰਾਈਮ ਦੇ ਅਗੇਂਸਟ। ਉਸੇ ਤਹਿਤ ਸਾਡੇ ਇੱਕ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਮਿਤੀ 28 ਤਰੀਕ ਨੂੰ, ਔਰ ਇੱਕ ਲੇਡੀ ਜਿਹੜੇ ਹਰਪ੍ਰੀਤ ਕੌਰ ਨੇ, ਉਹ ਇਕੱਲੇ ਰਹਿੰਦੇ ਸੀਗੇ ਔਰ ਉਹ ਉਹਨਾਂ ਦਾ ਡੈੱਡ ਬੋਡੀ ਮਿਲੀ ਸੀ ਆਪਣੇ ਹੀ ਘਰ ਦੇ ਵਿੱਚ। ਚਾਕੂ ਦੇ ਕਾਫੀ ਸਾਰੇ ਵਾਰ ਸੀਗੇ ਉਹਨਾਂ ਦੇ ਉੱਤੇ, ਗਰਦਨ ਦੇ ਉੱਤੇ। ਇਮੀਡੀਏਟਲੀ ਸਾਰੇ ਪੁਲਿਸ ਆਫੀਸਰਸ ਮੌਕੇ ਤੇ ਅਸੀਂ ਪਹੁੰਚੇ ਤੇ ਜਾ ਕੇ ਸਾਰੇ ਜਿਹੜੇ ਪ੍ਰੋਫੈਸ਼ਨਲ ਤੌਰ ਤੇ ਉਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਵਿਦਇਨ 24 ਘੰਟੇ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਇੱਕੋ ਮੁਲਜ਼ਮ ਉਹਦੇ ਚ ਫਿਗਰ ਹੋਇਆ, ਉਹ ਜੁਵੀਨਾਈਲ, ਉਹਦਾ ਨਾਮ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ। ਤੇ ਇਹ ਉਹ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਇਹ ਵੈਪਨ ਆਫ ਆਫੈਂਸ ਹੈ, ਜਿਹੜੀ ਛੁਰੀ ਹੈ, ਉਹ ਵੀ ਬਰਾਮਦ ਕੀਤੀ ਗਈ ਹੈ। ਔਰ ਇਸ ਦੇ ਵਿੱਚ ਜਿਹੜੀ ਬੈਕਗ੍ਰਾਉਂਡ ਇਹ ਹੈ ਕਿ ਹਰਪ੍ਰੀਤ ਕੌਰ ਏਲੀਅਸ ਰੋਜ਼ੀ, ਇਹਨਾਂ ਦੀ ਉਮਰ ਤਕਰੀਬਨ 42 ਸਾਲ ਦੀ ਹੋਏਗੀ। ਇਹਨਾਂ ਦੇ ਚਾਚਾ ਚਾਚੀ ਜੀ ਨੇ ਇਹਨਾਂ ਨੂੰ ਅਡਾਪਟ ਕੀਤਾ ਸੀ, ਜੋ ਕਿ ਪੋਸਟ ਆਫਿਸ ਦੇ ਵਿੱਚ ਕੰਮ ਕਰਦੇ ਸੀ ਪਹਿਲਾਂ। ਉਹ ਦੋਨਾਂ ਦੀ ਡੈਥ ਤੋਂ ਬਾਅਦ ਇਹ ਉਹਨਾਂ ਦੀ ਪੈਨਸ਼ਨ ਦੇ ਉੱਤੇ ਗੁਜ਼ਾਰਾ ਕਰਦੇ ਸੀਗੇ ਔਰ ਉੱਥੇ ਗਰੀਬਾਂ ਨੂੰ, ਲੋੜਵੰਦਾਂ ਦੀ ਮਦਦ ਵੀ ਕਰਦੇ ਸੀਗੇ। ਔਰ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਲੜਕਾ ਹੈ ਜੁਵੀਨਾਈਲ ਹੈ, ਇਹ ਟਿਊਸ਼ਨ ਵੀ ਪੜ੍ਹਦਾ ਰਿਹਾ ਹੈ ਮ੍ਰਿਤਕਾ ਜਿਹੜੀ ਹਰਪ੍ਰੀਤ ਕੌਰ ਜੀ ਤੋਂ, ਔਰ ਇਹ ਘਰ ਦਾ ਭੇਤੀ ਸੀ। ਉਸ ਦਿਨ ਇਹਨੇ ਦੇਖਿਆ ਕਿ ਮੈਂ ਘਰ ਉਹਨਾਂ ਨੂੰ ਇਹਨੂੰ ਕਾਫੀ ਉਹਦੇ ਬਾਰੇ ਨੌਲੇਜ ਸੀ ਕਿ ਪੈਸੇ ਵਗੈਰਾ ਕਿੱਥੇ ਰੱਖਦੇ ਨੇ। ਇਹ ਪੈਸੇ ਚੋਰੀ ਕਰਨ ਦੀ ਨੀਤ ਨਾਲ ਉੱਥੇ ਐਂਟਰ ਹੋਇਆ ਤੇ ਜਦੋਂ ਉਹਨਾਂ ਨੇ ਦੇਖ ਲਿਆ ਹਰਪ੍ਰੀਤ ਕੌਰ ਨੇ ਉਹਨਾਂ ਨੇ, ਤੇ ਇਹਨੂੰ ਲੱਗਿਆ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ, ਤੇ ਇਹਨੇ ਉਸ ਆਪਣੇ ਆਪ ਨੂੰ ਬਚਾਉਣ ਵਾਸਤੇ, ਆਇਡੈਂਟੀਟੀ ਨੂੰ ਛੁਪਾਉਣ ਵਾਸਤੇ ਕਿ ਮੈਂ ਸਬੂਤ ਹੀ ਮੁਕਾ ਦਾਂ ਜਿਹੜਾ ਮੈਨੂੰ ਪਛਾਣਨ ਵਾਲੇ ਹੈਗੇ ਆ ਘਰ ਦੇ ਜਿਹੜੇ ਮਾਲਕ ਨੇ, ਇਹਨੇ ਉਹਨਾਂ ਉੱਥੋਂ ਰਸੋਈ ਦੇ ਵਿੱਚੋਂ ਵੱਡੀ ਛੁਰੀ ਲੈ ਕੇ ਤੇ ਉਹਨਾਂ ਦੇ ਉੱਤੇ ਬਹੁਤ ਸਾਰੇ ਵਾਰ ਕੀਤੇ, ਕਿਉਂਕਿ ਉਹਨਾਂ ਵਾਸਤੇ ਫੇਟਲ ਪ੍ਰੂਵ ਹੋਏ ਤੇ ਉਹਨਾਂ ਦੀ ਡੈਥ ਹੋ ਗਈ। ਤਾਂ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ADCP Navjot ਸਾਡੇ ਔਰ ACP Gurindervir ਤੇ SHO Sukhbir Singh B division ਤੇ ਉਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ ਕਿ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਉਹ ਟਰੇਸ ਕੀਤਾ। ਔਰ ਸਾਰੀ ਟੀਮ ਜਿਹੜੀ, ਚਾਹੇ ਟੈਕਨੀਕਲ ਟੀਮ ਸੀ, ਚਾਹੇ ਪੁਲਿਸ ਸਟੇਸ਼ਨ ਦੀ ਦੂਸਰੀ ਟੀਮ ਸੀ, ਸਭ ਨੂੰ ਅਸੀਂ ਕਮੈਂਡੇਸ਼ਨ ਸਰਟੀਫਿਕੇਟ ਦੇ ਰਹੇ ਹਾਂ। ਇਹ 'ਚ ਇੱਕ ਗੱਲ ਵਰਣਨਯੋਗ ਹੋਰ ਵੀ ਹੈ ਕਿ ਜਿਹੜਾ ਇਹ ਮੁਲਜ਼ਮ ਹੈ, ਚਾਹੇ ਜੁਵੀਨਾਈਲ ਹੈ, ਪਰ ਇਹ ਉਹ ਕਾਫੀ ਹਾਰਡਨਡ ਕ੍ਰਿਮੀਨਲ ਹੈਗਾ। ਇਹਦੇ ਖਿਲਾਫ ਪਹਿਲਾਂ ਵੀ ਇੱਕ ਦੁਕਾਨ ਦੇ ਵਿੱਚੋਂ 6 ਲੱਖ ਰੁਪਇਆ ਚੋਰੀ ਕੀਤਾ ਸੀ। ਉਹ ਪੁਰਾਣਾ ਕੇਸ ਸੀ ਬੀ ਡਿਵੀਜ਼ਨ ਦਾ, ਅਨਟ੍ਰੇਸ ਚੱਲ ਰਿਹਾ ਸੀ, ਉਹ ਵੀ ਟਰੇਸ ਹੋਇਆ ਇਹਦੀ ਅਰੈਸਟ ਨਾਲ। ਉੱਥੇ ਵੀ ਇਹਨੇ ਬੜਾ ਸ਼ਾਤਰਮਈ ਤਰੀਕੇ ਨਾਲ ਇਹ ਸਾਰੀ ਚੋਰੀ ਨੂੰ ਅੰਜਾਮ ਦਿੱਤਾ ਸੀ। ਇਸ ਤੋਂ ਇਲਾਵਾ ਥਾਣਾ ਬੀ ਡਿਵੀਜ਼ਨ ਦੇ ਵਿੱਚ ਇੱਕ ਪੌਕਸੋ ਐਕਟ ਦਾ ਕੇਸ ਵੀ ਇੱਥੇ ਰੇਪ ਦੇ ਅਟੈਂਪਟ ਦਾ ਦਰਜ ਹੈ, ਜਿਹਦੇ ਚ ਕਿ ਇੱਕ 8 ਸਾਲ ਦੀ ਲੜਕੀ ਤੇ ਇਹਨੇ ਰੇਪ ਦਾ ਅਟੈਂਪਟ ਕੀਤਾ ਸੀ ਔਰ ਉਹਦੇ ਚ because ਮੁਦਈਆਂ ਨੇ ਪਰਸਿਊ ਨਹੀਂ ਕੀਤਾ ਤੇ ਅਦਾਲਤ ਚੋਂ ਬਰੀ ਹੋ ਗਿਆ ਸੀਗਾ। ਸੋ ਇਹਦੇ ਨਾਲ ਇਹ ਦੋ ਕੇਸ ਵੀ ਟਰੇਸ ਹੋਏ ਔਰ ਵੈਸੇ ਵੀ ਜਿਹੜਾ ਇਹ ਇਹੋ ਜਿਹਾ ਕ੍ਰਿਮੀਨਲ ਹੈ, ਉਹ ਸੁਸਾਇਟੀ ਵਾਸਤੇ ਖਤਰਾ ਹੈ। ਉਹ ਫੜੇ ਜਾਣ ਨਾਲ ਉਸ ਏਰੀਏ ਦੇ ਵਿੱਚ ਕਾਫੀ ਰਾਹਤ ਮਿਲੇਗੀ ਕ੍ਰਾਈਮ।